ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਜਿਹੜੀ ਇਹ ਜਾਣਕਾਰੀ ਦੇਣ ਜਾ ਰਿਹਾ ਹਾਂ, ਉਹ ਹੈ fatty Liver ਬਾਰੇ। ਫੈਟੀ ਲੀਵਰ ਦੀ ਪ੍ਰੋਬਲਮ ਸਾਨੂੰ ਕਿਉਂ ਹੁੰਦੀ ਹੈ? ਜਦੋਂ ਸਾਡਾ weight ਵਧਣਾ ਸ਼ੁਰੂ ਹੋ ਜਾਂਦਾ ਹੈ, ਜਦੋਂ ਸਾਡਾ ਛਾਤੀ ਤੋਂ ਬਾਹਰ ਪੇਟ ਆਉਣਾ ਸ਼ੁਰੂ ਹੋ ਜਾਂਦਾ ਹੈ, ਜਦੋਂ weight ਸਾਡਾ ਵੱਧ ਜਾਂਦਾ ਹੈ, ਸਾਡਾ ਪੇਟ ਨਿਕਲ ਜਾਂਦਾ ਹੈ, ਤੇ ਨੜਿੰਨਵੇਂ ਪਰਸੈਂਟ ਸਾਡੇ ਚਾਂਸ ਬਣ ਜਾਂਦੇ ਕਿ ਸਾਡਾ ਫੈਟੀ ਲੀਵਰ ਹੈ, ਸਾਡੇ ਲੀਵਰ ਦੇ ਆਲੇ ਦੁਆਲੇ ਜਿਹੜੀ ਹੈ ਫੈਟ ਜੰਮ ਜਾਂਦੀ ਹੈ। ਤੇ ਮੈਂ ਤੁਹਾਨੂੰ ਇੱਕ ਦੇਸੀ ਨੁਸਖਾ ਜਿਹੜਾ ਸ਼ੇਅਰ ਕਰਨ ਜਾ ਰਿਹਾ। ਤੇ ਅਸੀਂ ਕਰਨਾ ਕੀ ਹੈ ਕਿ ਇੱਕ ਗਲਾਸ ਜਿਹੜਾ ਹੈ ਪਾਣੀ, ਉਹਨੂੰ ਉਬਾਲ ਲੈਣਾ ਤੇ ਉਹਦੇ ਵਿੱਚ ਹਾਫ ਚਮਚ ਜਿਹੜਾ, ਹਾਫ ਟੀਸਪੂਨ ਜਿਹੜਾ ਹੈ ਉਹ ਅਦਰਕ ਦਾ ਕੁੱਟ ਕੇ ਤੇ ਉਹ ਪਾਉਣਾ ਹੈ, ਤੇ ਹਾਫ ਟੀਸਪੂਨ ਜਿਹੜਾ ਹਲਦੀ ਦਾ ਪਾਉਣਾ ਹੈ। ਅਗਰ ਘਰ ਦੀ ਹਲਦੀ ਮਿਲ ਜੇ ਤੇ ਹੋਰ ਵੀ ਵਧੀਆ ਹੈ। ਤੇ ਹਾਫ ਟੀਸਪੂਨ ਜਿਹੜਾ ਹੈ ਦਾਲਚੀਨੀ ਦਾ ਪਾਉਣਾ ਹੈ, ਤੇ ਫਿਰ ਉਹਨੂੰ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਉਹਦੇ ਵਿੱਚ ਇੱਕ ਟੀਸਪੂਨ ਜਿਹੜਾ ਹੈ ਉਹ ਨਿੰਬੂ ਦੇ ਰਸ ਦਾ ਪਾਉਣਾ ਹੈ, ਤੇ ਇੱਕ ਟੀਸਪੂਨ ਜਿਹੜਾ ਹੈ ਐਪਲ ਵਿਨੇਗਰ ਦਾ ਪਾਉਣਾ ਹੈ। ਤੇ ਉਹਨੂੰ ਜਿਹੜਾ ਹੈ ਅਸੀਂ ਚੌਦਾਂ ਦਿਨ ਲਗਾਤਾਰ ਸਵੇਰੇ ਖਾਲੀ ਪੇਟ ਲੈਂਦੇ ਹਾਂ, ਤੇ ਸਾਡਾ ਲੀਵਰ ਹੈ ਜਿਹੜਾ ਉਹ ਠੀਕ ਹੋਣਾ ਸ਼ੁਰੂ ਹੋ ਜਾਊਗਾ। ਸਾਡਾ ਫੈਟੀ ਲੀਵਰ ਜਿਹੜਾ ਉਹ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਊਗਾ। ਜਿਹੜੇ ਮੇਰੇ ਵੀਰ ਭਰਾ ਅਲਕੋਹਲ ਦੀ ਮਾਤਰਾ ਲੈਂਦੇ ਨੇ, ਦਾਰੂ ਪੀਂਦੇ ਨੇ, ਤੇ ਉਹਨਾਂ ਵਾਸਤੇ ਜਿਹੜਾ ਹੈ ਇਹ ਬਹੁਤ ਹੀ ਵਧੀਆ ਨੁਸਖਾ ਹੈ, ਤੇ ਇਹ ਜ਼ਰੂਰ ਅਪਣਾਓ। ਇਹਦੇ ਨਾਲ ਤੁਹਾਡਾ ਜਿਹੜਾ ਲੀਵਰ ਦੀ ਜਿਹੜੀ ਆ ਲੀਵਰ ਜਿਹੜਾ ਤੁਹਾਡਾ ਹੈਲਥੀ ਹੋ ਸਕਦਾ ਹੈ। ਅਗਰ ਤਾਂ ਜੇ ਤੁਸੀਂ ਹੋਰ ਵੀ ਲੀਵਰ ਨੂੰ ਵਧੀਆ ਕਰਨਾ ਚਾਹੁੰਦੇ ਤੇ ਲਗਾਤਾਰ ਜਿਹੜਾ ਹੈ ਮਲਟੀਗ੍ਰੇਨ ਆਟਾ ਖਾਣਾ ਸ਼ੁਰੂ ਕਰੋ। ਨਾਲ ਦੀ ਨਾਲ ਤੁਸੀਂ ਮਿਲਟਸ ਖਾਣੇ ਸ਼ੁਰੂ ਕਰੋ, ਕੋਦਰਾ, ਕੰਗਣੀ, ਰਾਗੀ, ਇਹਨਾਂ ਚੀਜ਼ਾਂ ਦੇ ਆਟੇ ਬਣਾ ਕੇ ਖਾਓ। ਇਹਨਾਂ ਨੂੰ ਡਾਇਰੈਕਟ ਇਹਦਾ ਦਲੀਆ ਬਣਾ ਕੇ ਵੀ ਖਾਓ। ਇਹ ਬਹੁਤ ਹੀ ਸਾਡੀ ਲੀਵਰ ਵਾਸਤੇ ਜਿਹੜੇ ਨੇ ਮਿਲਟਸ ਜਿਹੜੇ ਨੇ ਬਹੁਤ ਹੀ ਵਧੀਆ ਨੇ। ਹੋਰ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ।